ਭਾਰਤ ਬੰਦ ਦੇ ਸੱਦੇ ਦੇ ਲੈ ਕੇ 5 ਤਰੀਕ ਨੂੰ ਮੀਟਿੰਗ ਕੀਤੀ ਸੀ। ਇੱਥੇ ਦੁਕਾਨਦਾਰਾਂ ਦਾ ਸਮੂਹ, ਜਿੰਨੀਆਂ ਵੀ ਜਥੇਬੰਦੀਆਂ ਇੱਥੇ ਕੰਮ ਕਰਦੀਆਂ ਸਾਦਿਕ ਦੇ ਵਿੱਚ। ਅੱਜ ਜਿਹੜੀ ਇਹ ਝੰਡਾ ਮਾਰਚ ਦਾ ਪ੍ਰੋਗਰਾਮ ਸੀਗਾ, ਸਮੁੱਚੇ ਪੰਜਾਬ 'ਚ, ਸਮੁੱਚੇ ਹਿੰਦੁਸਤਾਨ 'ਚ ਜਿਹੜਾ 9 ਤਰੀਕ ਹੈ, ਉਹ ਝੰਡਾ ਮਾਰਚ ਦੀ ਰੱਖੀ ਗਈ ਸੀ, ਤਾਂ ਕਿ ਆਪਾਂ ਹਰੇਕ ਵਰਗ ਨੂੰ ਲਾਮਬੰਦ ਕੀਤਾ ਜਾ ਸਕੇ 16 ਦੇ ਬੰਦ ਵਾਸਤੇ। 16 ਦੇ ਬੰਦ ਵਾਸਤੇ ਬਹੁਤ ਵਧੀਆ ਤਿਆਰੀਆਂ ਹੈ। ਅੱਡੇ ਦਾ, ਦੁਕਾਨਦਾਰਾਂ ਦਾ, ਟੈਕਸੀ ਯੂਨੀਅਨ ਦਾ, ਟਰੱਕ ਯੂਨੀਅਨ ਦਾ ਬਹੁਤ ਵੱਡਾ ਸਹਿਯੋਗ ਮਿਲ ਰਿਹਾ। ਤੇ 16 ਨੂੰ ਸਮੁੱਚਾ ਅੱਡਾ ਜੋ ਬੰਦ ਹੋਊਗਾ, ਪੰਜਾਬ ਦਾ ਬੰਦ ਹੋਣਾ ਹੀ ਹੈ, ਸਾਦਿਕ ਵੀ ਸਮੁੱਚਾ ਅਸੀਂ ਬੰਦ ਰੱਖਾਂਗੇ। ਸਾਦਿਕ ਦਾ ਇਤਿਹਾਸ ਹੈ ਵੀ ਜਿੰਨੇ ਵਾਰੀ ਵੀ ਬੰਦ ਹੋਇਆ, ਇਹ ਮੁਕੰਮਲ ਬੰਦ ਹੋਇਆ। ਤੇ ਉਸ ਦਿਨ ਅਸੀਂ ਇੱਕ ਨਾਟਕ ਮੰਡਲੀ ਆ ਕੀਤੀ ਹੋਈ ਆ, ਮਤਲਬ ਜਿਹੜੀ ਆਈ ਸੰਗਤ ਨੂੰ ਆਪਦੇ ਢੰਗ ਨਾਲ ਸਮਝਾਉਣ ਦੀ ਕੋਸ਼ਿਸ਼ ਕਰੂ, ਕਿਉਂਕਿ ਬੁਲਾਰਾ ਨੇ ਆਪਦੇ ਢੰਗ ਨਾਲ ਸਮਝਾਉਣਾ ਹੁੰਦਾ ਹੈ। ਜਿਹੜਾ ਨਾਟਕ ਮੰਡਲੀ ਨਾਟਕ ਖੇਡ ਕੇ ਸਮਝਾਉਂਦੀ ਆ, ਉਹ ਜਿਹੜੇ ਥੱਲੇ ਬੈਠੇ ਹੁੰਦੇ ਆ ਕਿਸਾਨ ਜਾਂ ਦਰਸ਼ਕ ਬੈਠੇ ਹੁੰਦੇ ਆ, ਉਹਨਾਂ ਦੇ ਦਿਮਾਗ 'ਚੋਂ ਛੇਤੀ ਗੱਲ ਘਰ ਕਰਦੀ ਆ। ਇਸ ਕਰਕੇ ਇੱਕ ਕਲਾਕਾਰ ਆ ਸਾਡਾ ਵੀਰ ਜਗਸੀਰ ਜੀਤਾ, ਉਹ ਵੀ ਜਿਹੜੇ ਥੱਲੇ ਸੰਗਤ ਬੈਠੀ ਆ, ਕਿਸਾਨ ਆਉਣਗੇ, ਦੁਕਾਨਦਾਰ ਆਉਣਗੇ, ਉਹਨਾਂ ਨੂੰ ਆਪਦੇ ਗੀਤਾਂ ਰਾਹੀਂ ਪ੍ਰੇਰਨਗੇ ਕਿ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਜੋ ਸਾਨੂੰ ਕਿੱਥੇ ਮਾਰ ਰਹੀਆਂ, ਕੀ ਨੁਕਸਾਨ ਕਰ ਰਹੀਆਂ। ਇਸ ਕਰਕੇ ਇਹ ਉਸੇ ਦੇ ਸੰਬੰਧ ਵਿੱਚ ਅੱਜ ਜਿਹੜੀ ਸਾਡੀ ਤਿਆਰੀ ਚੱਲ ਰਹੀ ਹੈ ਜੀ।
ਧਰਨੇ ਦੌਰਾਨ ਆਵਾਜਾਈ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਬੰਦ ਰਹੂਗੀ?
ਜਿਹੜੀ ਆਵਾਜਾਈ ਆ, ਉਹ ਤਕਰੀਬਨ 10 ਤੋਂ ਲੈ ਕੇ 4 ਵਜੇ ਤਾਈਂ ਹੈ ਜੀ, ਪਰ ਸੜਕ ਦੇ ਦੁਕਾਨਦਾਰਾਂ ਦੀ ਮੰਗ ਦੇ ਉੱਤੇ ਕਿਹਾ ਵੀ ਮਤਲਬ ਜਿਹੜੀ ਦੁਕਾਨਾਂ ਉਹ ਸਵੇਰ ਤੋਂ ਸ਼ਾਮ ਤੱਕ ਬੰਦ ਰੱਖਣਗੇ। ਹਾਂਜੀ।
ਸਕੂਲਾਂ ਦਾ ਕੀ ਸਿਸਟਮ ਆ? ਪ੍ਰਾਈਵੇਟ ਸਕੂਲ ਆ ਜਾਂ ਸਰਕਾਰੀ ਸਕੂਲ ਜਾਂ ਹੋਰ ਅਦਾਰੇ ਹੈ?
ਪ੍ਰਾਈਵੇਟ ਸਕੂਲਾਂ ਨੂੰ ਅਸੀਂ ਬੇਨਤੀ ਕਰਾਂਗੇ, ਜੇਕਰ ਉਹਨਾਂ ਦੇ ਪੇਪਰ ਨੇੜੇ ਨਹੀਂ ਜਾਂ ਪੇਪਰ ਵਿੱਚ ਨਹੀਂ ਆਉਂਦੇ ਤਾਂ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਉਸ ਦਿਨ ਬੰਦ ਰੱਖਣ। ਜੇਕਰ ਪੇਪਰ ਆ ਤਾਂ ਅਸੀਂ ਉਹਨਾਂ ਨੂੰ ਛੋਟ ਦੇਵਾਂਗੇ, ਉਹਨਾਂ ਨੂੰ ਲੰਘਾਵਾਂਗੇ, ਬੱਚਿਆਂ ਨੂੰ ਪੇਪਰਾਂ ਨੂੰ ਲੰਘਾਵਾਂਗੇ ਵੀ ਸਕੂਲਾਂ ਨੂੰ, ਐਂਬੂਲੈਂਸ ਆਊਗੀ ਉਹਨੂੰ ਲੰਘਾਵਾਂਗੇ। ਕੋਈ ਮਰੀਜ਼ ਆ, ਪ੍ਰਾਈਵੇਟ ਗੱਡੀ 'ਚ ਵੀ ਭਲਾ ਮਰੀਜ਼ ਹੈਗਾ ਉਹ ਵੀ ਆ, ਜੇ ਕੋਈ ਭੋਗ ਤੇ ਚੱਲਿਆ, ਕੋਈ ਬਰਾਤ ਚੱਲੀ ਆ, ਉਹਨੂੰ ਵੀ ਅਸੀਂ ਰਸਤਾ ਦੇਵਾਂਗੇ।
ਦੇ ਵਿੱਚ ਸਹਿਯੋਗ ਕਰੀਏ ਔਰ ਕਿਸੇ ਵੀ ਦੁਕਾਨਦਾਰ ਨੂੰ ਇਹ ਬੇਨਤੀ ਨਾ ਕਰਨੀ ਪਵੇ ਕਿ ਸ਼ਟਰ ਸੁੱਟ ਨਹੀਂ, ਆਪਣੇ ਆਪ ਸ਼ਟਰ ਬੰਦ ਕਰਕੇ ਚੌਕ ਦੇ ਵਿੱਚ ਪਹੁੰਚੇ।
ਡਿਗਰੀਆਂ ਲੈ ਕੇ ਬੇਰੁਜ਼ਗਾਰ ਹੋ ਕੇ, ਨਸ਼ਿਆਂ ਦੇ ਰਾਹ ਪੈ ਕੇ, ਚੋਰੀਆਂ, ਤੇ ਇਹ ਨੌਜਵਾਨੀ ਜਿਹਦਾ ਕੋਈ ਫਿਕਰ ਨਹੀਂ, ਰੁਜ਼ਗਾਰ ਨਹੀਂ, ਇੱਕ ਸੰਯੁਕਤ।